ਪਿਆਰੇ ਸਾਧ ਸੰਗਤ ਜੀਓ, ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ।
ਸਦਾ ਹੀ ਜੈ।
ਡੇਰਾ ਬਾਬਾ ਪਰਮਾਨੰਦ ਕੋਟਲੀ, ਮਹੰਤ ਸੁਖਬੀਰ ਦਾਸ ਜੀ ਅੱਜ ਬੇਨਤੀ ਕਰਦੇ ਹਾਂ ਕਿ ਭੇਖ ਭਗਵਾਨ ਦੇ ਵਿੱਚ ਇੱਕ ਬਹੁਤ ਫੇਸਬੁੱਕ ਦੇ ਉੱਤੇ ਵੇਖਿਆ ਔਰ ਹਕੀਕਤ 'ਚ ਵੀ ਮਿਲੇ ਅਸੀਂ ਮਹੰਤ ਰਾਮਦਾਸ ਜੀ ਨੂੰ। ਉਹਨਾਂ ਦੀਆਂ ਜਟਾਵਾਂ ਦੋਖੀਆਂ ਨੇ ਕੱਟੀਆਂ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਭੇਖ ਭਗਵਾਨ ਦੇ ਵੱਲੋਂ ਸਾਰੇ ਮਹਾਤਮਾ ਰਲ ਕੇ ਉਹਨਾਂ ਦੇ ਨਾਲ ਰਲੋ, ਉਹਨਾਂ ਦੀ ਬੇਨਤੀ ਨੂੰ ਸੁਣੀਏ, ਕਿਉਂਕਿ ਉਹਦੇ ਉੱਪਰ ਜੋ ਐਸੀ ਮੰਦ ਭੰਨਣਾ ਵਾਪਰੀ ਹੈ, ਇਹ ਬਹੁਤ ਮਾੜੀ ਹੈ। ਆਉਣ ਵਾਲੇ ਕਿਸੇ ਹੋਰ ਸਾਧੂ ਦੇ ਨਾਲ ਵੀ ਐਸੀ ਘਟਨਾ ਵਾਪਰ ਸਕਦੀ ਹੈ। ਇਹ ਭੇਖ ਭਗਵਾਨ ਬਾਬਾ ਜੀ ਦਾ ਹੈ, ਇਹ ਭੇਖ ਭਗਵਾਨ ਉਸ ਰਾਮਦਾਸ ਜੀ ਦਾ ਨਹੀਂ ਕੱਟਿਆ ਗਿਆ। ਇਹ ਬਾਬਾ ਜੀ ਦੇ ਭੇਖ ਭਗਵਾਨ ਨੂੰ ਉਹਨਾਂ ਨੇ ਦੁਸ਼ਟਾਂ ਨੇ ਹੱਥ ਲਾਇਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਸੋਹੰ ਸੋਹੰ ਸੋਹੰ।
ਸੋਹੰ ਸੋਹੰ।